ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸਵਾਗਤ ਆ ਤੁਹਾਡੇ ਆਪਣੇ ਚੈਨਲ ਪਰਮ ਇਨ ਯੂਕੇ ਦੇ ਵਿੱਚ। ਸੋ ਅੱਜ ਕਾਫੀ ਟਾਈਮ ਬਾਅਦ ਮੈਂ ਇੱਕ ਵੀਡੀਓ ਬਣਾਉਣ ਲੱਗਿਆ। ਸੋ ਕਾਫੀ ਬਿਜ਼ੀ ਚੱਲ ਰਹੀ ਸੀ ਲਾਈਫ, ਸੋ ਮੈਂ ਸੋਚਿਆ ਚਲੋ ਹੁਣ ਤੁਹਾਨੂੰ ਇੱਕ ਇੱਕ ਵਲੌਗ ਵਧੀਆ USA ਦੇ ਰਿਗਾਰਡਿੰਗ ਆਪਾਂ ਪ੍ਰੋਵਾਈਡ ਕਰ ਦਿੰਨੇ ਆ, ਹਨਾ। ਕਾਫੀ ਜਣਿਆਂ ਦੀ ਡਿਮਾਂਡ ਸੀਗੀ, ਮੈਂ ਕਿਹਾ ਚਲੋ ਇੱਕ ਵਲੌਗ ਬਣਾ ਦਿੰਨੇ ਆ ਆਪਾਂ। ਸੋ ਦੋਸਤੋ, ਦੋ ਟਾਈਪ ਦੇ US ਦੇ ਵੀਜ਼ਾ ਹੁੰਦੇ ਆ, ਇੱਕ ਇਮੀਗ੍ਰੈਂਟ ਹੁੰਦਾ, ਇੱਕ ਨਾਨ ਇਮੀਗ੍ਰੈਂਟ। ਸੋ ਜਿਹੜੇ ਇਮੀਗ੍ਰੈਂਟ ਕੈਟਾਗਰੀ ਦੇ ਵਿੱਚ ਆ ਜਾਂਦੇ ਆ, ਉਹ ਮੋਸਟਲੀ ਆ ਜਾਂਦੇ ਜਿਹੜੇ ਸਿਟੀਜ਼ਨ ਹੁੰਦੇ ਆ, ਹਨਾ, USA ਦੇ ਵਿੱਚ ਜਿਨ੍ਹਾਂ ਨੂੰ ਸਿਟੀਜ਼ਨਸ਼ਿਪ ਮਿਲੀ ਹੁੰਦੀ ਆ। ਉਹਨਾਂ ਨੇ ਜਾਂ ਤਾਂ ਆਪਣੇ ਪੇਰੈਂਟਸ ਨੂੰ ਇਨਵਾਈਟ ਕਰਨਾ ਜਾਂ ਆਪਣੇ ਸਪਾਊਸ ਨੂੰ ਕਰਨਾ ਵਾ, ਹੈ ਨਾ। ਇਹ ਵੀਜ਼ਾ ਉਹਨਾਂ ਲਈ ਹੁੰਦਾ। ਸੋ USA ਹਮੇਸ਼ਾ ਪ੍ਰਾਇਓਰਟੀ ਇਹੀ ਕੈਟਾਗਰੀ ਨੂੰ ਪਹਿਲਾਂ ਦਿੰਦੀ ਹੈ। ਫਿਰ ਉਸ ਤੋਂ ਬਾਅਦ ਆ ਜਾਂਦਾ ਜੀ ਨਾਨ ਇਮੀਗ੍ਰੈਂਟਸ ਦੇ ਵਿੱਚ। ਨਾਨ ਇਮੀਗ੍ਰੈਂਟਸ ਦੇ ਵਿੱਚ ਕਿਹੜੇ ਕਿਹੜੇ ਵੀਜ਼ਾਸ ਆ ਜਾਂਦੇ ਆ? B1, B2 ਆ ਜਾਂਦਾ ਵਾ, ਜਿਹਦੇ ਵਿੱਚ ਤੁਸੀਂ ਟੂਰਿਜ਼ਮ ਤੇ ਬਿਜ਼ਨਸ ਦੇ ਪਰਪਸ ਤੇ USA ਜਾ ਸਕਦੇ ਹੋ, ਠੀਕ ਹੈ ਜੀ। ਸੋ ਹੋਪ ਆ ਵੀ ਤੁਹਾਨੂੰ ਇਹ ਚੀਜ਼ ਸਮਝ ਲੱਗ ਗਈ ਹੋਊਗੀ। ਸੋ ਇਹਦੇ ਰਿਗਾਰਡਿੰਗ ਆਪਾਂ ਅੱਜ ਸਾਰੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਮੈਂ ਇਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਪਾਉਂਦਾ ਹੀ ਰਹਿਣਾ ਵਾਂ, ਠੀਕ ਹੈ। ਸੋ ਚਲੋ ਆਪਾਂ ਸਟਾਰਟ ਕਰਦੇ ਹਾਂ ਜੀ ਆਹ ਵੀਡੀਓ। ਸੋ ਸਾਰਿਆਂ ਨਾਲੋਂ ਪਹਿਲਾਂ ਜੇ ਤੁਸੀਂ ਟੂਰਿਜ਼ਮ ਜਾਂ ਬਿਜ਼ਨਸ ਪਰਪਸ ਲਈ ਜਾਣਾ ਵਾ ਤੇ B1, B2 visa ਤੁਸੀਂ ਅਪਲਾਈ ਕਰੋਗੇ। ਇਹ ਵੀਜ਼ਾ ਤੁਹਾਨੂੰ ਮਿਲਦਾ ਜੀ 10 ਸਾਲ ਦਾ। ਸੋ ਇਹ ਮੈਂ ਸਾਰਾ ਆਪਣਾ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦਾ। ਮੈਂ ਕੋਈ ਏਜੰਟ ਨਹੀਂ ਹੈਗਾ, ਕੋਈ ਇਮੀਗ੍ਰੇਸ਼ਨ ਚ ਕੰਸਲਟੈਂਟ ਨਹੀਂ ਆ ਜਾਂ ਨਾ ਮੈਂ ਕੋਈ ਲੀਗਲ ਐਡਵਾਈਜ਼ਰ ਆ, ਠੀਕ ਆ ਜੀ। ਸੋ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ। ਜਾਂ ਵੀਡੀਓ ਚੰਗੀ ਲੱਗਦੀ ਆ, ਤੁਸੀਂ ਮੇਰੀਆਂ ਵੀਡੀਓਜ਼ ਨੂੰ ਵਾਚ ਕਰਨ ਲਈ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਸੋ ਚਲੋ, ਸੋ ਪਹਿਲਾਂ ਜੇ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਜਾਂ ਟੂਰਿਸਟ ਵੀਜ਼ਾ ਅਪਲਾਈ ਕਰਨਾ USA ਦੇ ਰਿਗਾਰਡਿੰਗ, ਹਨਾ, ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਡਾਕੂਮੈਂਟੇਸ਼ਨ ਕੰਪਲੀਟ ਹੋਣੀ ਚਾਹੀਦੀ ਆ, ਠੀਕ ਹੈ। ਸੋ ਡਾਕੂਮੈਂਟੇਸ਼ਨ ਦੇ ਰਿਗਾਰਡਿੰਗ ਮੈਂ ਆਲਰੇਡੀ ਵੀਡੀਓ ਅਪਲੋਡ ਕੀਤੀ ਹੋਈ ਆ ਮੇਰੇ ਚੈਨਲ ਤੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਸੋ ਆਪਾਂ ਗੱਲ ਕਰਦੇ ਹਾਂ ਜੀ, ਕਾਫੀ ਕੁਐਸਚਨ ਆਉਂਦਾ ਜੀ, ਅਸੀਂ ਹੋਟਲ ਬੁਕਿੰਗ ਤੇ ਕਰੀਏ ਜਾਂ ਇਨਵੀਟੇਸ਼ਨ ਲੈਟਰ ਤੇ ਕਰੀਏ ਵੀ, ਕਿਉਂਕਿ ਕਈ ਲੋਕੀ ਇਹ ਸਮਝਦੇ ਆ ਵੀ ਇਨਵੀਟੇਸ਼ਨ ਲੈਟਰ ਤੇ ਲਗਾਉਣ ਨਾਲ ਸਾਨੂੰ ਵੀਜ਼ਾ ਬੜਾ ਈਜ਼ੀਲੀ ਮਿਲ ਜਾਂਦਾ USA ਦਾ। ਸੋ ਹਾਂਜੀ ਦੋਸਤੋ, ਜੇ ਤੁਸੀਂ ਇਨਵੀਟੇਸ਼ਨ ਤੁਸੀਂ ਸੋਚਦੇ ਹੋ ਵੀ ਅਸੀਂ ਮੰਗਾ ਲੈਂਦੇ ਆ USA ਤੋਂ, ਭਾਵੇਂ ਤੁਹਾਡਾ ਸਗਾ ਭੈਣ ਭਰਾ ਵਾ ਤੇ ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਆ, ਤੁਸੀਂ ਬਰਥਡੇ ਤੇ ਮੰਗਾਣੀ ਆ ਜਾਂ ਕਿਸੇ ਦੇ ਮੈਰਿਜ ਐਨੀਵਰਸਰੀ ਤੇ ਮੰਗਾਣੀ ਆ, ਸੋ ਉਹ ਤੁਹਾਡੀ ਇਨਵੀਟੇਸ਼ਨ ਤਾਂ ਆ ਜਾਊਗੀ, ਬਟ ਉਹ ਤੁਹਾਡੀ ਇਨਵੀਟੇਸ਼ਨ ਲੈਟਰ ਉਦੋਂ ਹੀ ਚੈੱਕ ਹੋਊਗੀ ਜੇ ਇਮੀਗ੍ਰੇਸ਼ਨ ਆਫੀਸਰ ਨੇ ਮੰਗੀ। ਪਹਿਲੀ ਗੱਲ ਤਾਂ ਉਹ ਨਹੀਂ ਮੰਗਦੇ, ਕਿਉਂਕਿ ਤੁਹਾਨੂੰ ਇੱਕ face to face interview clear ਕਰਨੀ ਪੈਂਦੀ ਆ USA immigration officer ਦੇ ਸਾਹਮਣੇ, ਕਿਉਂਕਿ ਉਹਨੇ ਤੁਹਾਡੇ ਮੇਨਲੀ ਤੁਹਾਡਾ ਫੋਕਸ ਕਰਨਾ ਤੁਹਾਡੀ ਬੋਡੀ ਲੈਂਗੁਏਜ ਤੇ, ਤੁਹਾਡੀ ਸਪੀਕਿੰਗ ਤੇ। ਸਪੀਕਿੰਗ ਮੀਨਸ ਤੁਹਾਡੇ ਜੋ ਵੀ ਉਹਨਾਂ ਨੇ ਕੁਐਸਚਨ ਪੁੱਛੇ ਆ, ਤੁਸੀਂ ਉਹਦਾ ਜਿਹੜਾ ਆਨਸਰ ਆ ਪ੍ਰੋਪਰ ਮਤਲਬ ਕੌਨਫੀਡੈਂਸ ਦੇ ਨਾਲ ਦੇ ਰਹੇ ਹੋ ਜਾਂ ਨਹੀਂ ਦੇ ਰਹੇ ਹੋ, ਹੈ ਨਾ। ਸੋ ਇਹ ਚੀਜ਼ਾਂ ਕਾਫੀ ਮੈਟਰ ਕਰਦੀਆਂ ਆ। ਸੋ ਜਿਹੜੀ ਇਨਵੀਟੇਸ਼ਨ ਦੀ ਗੱਲ ਆ ਗਈ, ਉਹ ਕਈ ਵਾਰੀ ਚੈੱਕ ਹੀ ਨਹੀਂ ਕਰਦੇ, ਨਾ ਤੁਹਾਡੀ ਬੈਂਕ ਸਟੇਟਮੈਂਟ ਚੈੱਕ ਕਰਦੇ, ਨਾ ਇਨਵੀਟੇਸ਼ਨ ਚੈੱਕ ਕਰਦੇ। ਬਸ ਜਿਹੜੇ ਤੁਹਾਡਾ DS 160 form ਦੇ ਵਿੱਚ ਪ੍ਰੋਪਰ ਇਨਫੋਰਮੇਸ਼ਨ ਫਿਲ ਹੋਈ ਹੁੰਦੀ ਆ ਨਾ, ਮੋਸਟਲੀ ਉਹੀ ਉਹ ਚੈੱਕ ਕਰਦੇ ਆ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਸੋ ਇਹ ਨਾ ਸੋਚੋ ਵੀ ਅਸੀਂ ਇਨਵੀਟੇਸ਼ਨ ਲਾਤੀ ਆ ਵੀ ਸਾਡਾ ਵੀਜ਼ਾ ਪੱਕਾ ਲੱਗ ਹੀ ਜਾਊਗਾ, 100% ਸ਼ੋਰ ਆ। ਸੋ USA visa ਬਹੁਤ ਮਤਲਬ ਔਖਾ ਦਿੰਦਾ ਵਾ, ਇੰਨਾ ਸੌਖਾ ਨਹੀਂ ਹੈਗਾ। ਹਾਂ, ਜੇ ਤੁਹਾਡੇ ਕੋਲ ਡਾਕੂਮੈਂਟੇਸ਼ਨ ਪੂਰੀ ਆ, ਹੈ ਨਾ, ਫਿਰ ਤੁਹਾਨੂੰ ਮਿਲ ਵੀ ਸਕਦਾ। ਬਾਕੀ ਤੁਹਾਡੇ ਕੌਨਫੀਡੈਂਸ 'ਤੇ ਆ, ਬਾਕੀ ਤੁਹਾਡਾ ਜਿਹੜਾ ਪਰਪਸ ਆਫ ਵਿਜ਼ਿਟ ਪਲਾਨ ਕੀਤਾ ਤੁਸੀਂ, ਉਹਦੇ ਰਿਗਾਰਡਿੰਗ ਤੁਹਾਨੂੰ ਕੁਐਸਚਨ ਪੁੱਛਣਗੇ ਉਹ, ਉਹ ਤੁਸੀਂ ਪ੍ਰੋਪਰਲੀ ਆਨਸਰ ਕਰਨੇ ਆ ਉਹਨਾਂ ਨੂੰ, ਹੈ ਨਾ। ਸੋ ਇਹ ਫਿਰ ਮਿਲ ਜਾਂਦਾ ਵੀਜ਼ਾ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ, ਜਿਹੜੇ ਮੋਸਟਲੀ ਲੋਕੀ ਇੰਡੀਆ ਤੋਂ ਆ, ਉਹ ਇਹ ਗੱਲ ਮੈਨੂੰ ਮੈਸੇਜ ਜ਼ਰੂਰ ਕਰਦੇ ਆ, ਬਹੁਤ ਜ਼ਿਆਦਾ ਆ ਰਹੇ ਆ ਮੈਨੂੰ। ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਮੈਂ ਕਲੀਅਰ ਕਰ ਦਿੰਦਾ। ਤੇ ਤੁਹਾਨੂੰ ਜੇ ਲੱਗਦਾ, ਹੈ ਨਾ, ਵੀ ਅਸੀਂ USA ਦਾ ਵੀਜ਼ਾ ਲੈ ਸਕਦੇ ਹਾਂ, ਤਾਂ ਹੀ ਤੁਸੀਂ ਆਪਣੇ ਡਾਕੂਮੈਂਟੇਸ਼ਨ ਪ੍ਰੋਪਰ ਤਿਆਰ ਕਰੋ। ਜੇ ਤੁਸੀਂ, ਪਹਿਲੀ ਰਿਕੁਆਇਰਮੈਂਟ ਹੈ ਜੀ, ਜੇ ਤੁਸੀਂ ਉੱਥੇ ਸਟੂਡੈਂਟ ਹੋ ਤੇ ਤੁਸੀਂ ਭੁੱਲ ਜਾਓ ਵੀ ਤੁਹਾਡਾ ਵੀਜ਼ਾ ਲੱਗ ਜੂਗਾ US ਦਾ, ਕਿਉਂਕਿ ਇੱਕ ਤਾਂ ਤੁਸੀਂ ਸਿੰਗਲ ਹੋਵੋਗੇ, ਦੂਸਰੀ ਤੁਹਾਡੀ ਏਜ ਵੀ ਘੱਟ ਹੋਊਗੀ, ਤੁਹਾਡੇ ਨਾਮ 'ਤੇ ਕੋਈ ਪ੍ਰੋਪਰਟੀ ਨਹੀਂ ਹੋਣੀ, ਨਾ ਤੁਸੀਂ ਕੋਈ ਆਪਣਾ ਫੰਡਸ ਦਾ ਦਿਖਾ ਸਕਦੇ ਵੀ ਤੁਹਾਡੇ ਕੋਲ ਫੰਡਸ ਕਿੱਥੋਂ ਆਏ ਆ, ਠੀਕ ਹੈ। ਬਾਕੀ ਗੱਲ ਆਪਾਂ ਹੁਣ ਕਰਦੇ ਹਾਂ ਜਿਹੜੇ ਜੋਬ ਕਰਦੇ ਆ, ਹੈ ਨਾ। ਸੋ ਜਿਹੜੇ ਜੋਬ ਕਰਦੇ ਆ ਨਾ, ਉਹਨਾਂ ਦੀ ITRs, job 50,000 ਤੋਂ ਪਲੱਸ ਹੋਵੇ ਤੁਹਾਡੀ ਮਹੀਨੇ ਦੀ ਸੈਲਰੀ, ਹੈ ਨਾ, ਵੀ 50,000 ਰੁਪਈਏ ਹੋਣੇ ਚਾਹੀਦੇ ਆ ਤੁਹਾਡੇ ਮਹੀਨੇ ਦੇ ਜਿਹੜੀ ਤੁਹਾਡੀ ਅਕਾਊਂਟ ਦੇ ਵਿੱਚ ਆਵੇ, ਤਾਂ ਤੁਹਾਡਾ ਥੋੜ੍ਹਾ ਈਜ਼ੀ ਹੋ ਜਾਊਗਾ ਪ੍ਰੋਸੈਸ, ਹੈ ਨਾ। Then ITRs ਹੋਣੀਆਂ ਚਾਹੀਦੀਆਂ 2 ਤੋਂ 3 ਸਾਲ ਦੀਆਂ। Then ਤੁਹਾਡੀਆਂ ਹੋਰ ਫੰਡਸ ਹੋਣੇ ਚਾਹੀਦੇ ਆ ਤੁਹਾਡੇ 5 ਤੋਂ 6 ਲੱਖ ਹੋਣੇ ਚਾਹੀਦੇ। ਹਾਂਜੀ, ਜਿਹੜੇ ਫੰਡਸ ਆ ਉਹ ਤੁਹਾਡੇ ਪੁਰਾਣੇ ਹੋਣੇ ਚਾਹੀਦੇ ਆ ਜੀ, 6 ਤੋਂ 7 ਮਹੀਨਿਆਂ ਤੱਕ ਪੁਰਾਣੇ ਹੋਣੇ ਚਾਹੀਦੇ ਆ, ਜੇ ਤੁਸੀਂ ਇੰਡੀਆ ਜਾਂ ਪਾਕਿਸਤਾਨ ਜਾਂ ਏਸ਼ੀਆ ਤੋਂ ਕੋਈ ਵੀ ਕੰਟਰੀ ਤੋਂ ਤੁਸੀਂ ਆਪਣਾ ਪ੍ਰੋਸੈਸ ਕਰਨਾ ਹੀ ਚਾਹੁੰਦੇ ਹੋ, ਠੀਕ ਹੈ, ਫਾਈਲ ਆਪਣੀ। ਤੇ ਬਾਕੀ ਹੁਣ ਗੱਲ ਆ ਜਾਂਦੀ ਜਿਹੜੇ ਬਿਜ਼ਨਸਮੈਨ ਆ, ਉਹਨਾਂ ਦੀਆਂ ਵੀ ITRs, ਉਹਨਾਂ ਦਾ ਬਿਜ਼ਨਸ ਰਜਿਸਟਰ ਹੋਣਾ ਚਾਹੀਦਾ ਆ, ਠੀਕ ਹੈ, ਪ੍ਰੋਪਰ ਮਤਲਬ ਤੁਹਾਡਾ ਸਾਰਾ, ਜਿਨ੍ਹਾਂ ਦੇ ਛੋਟੇ ਵੀ ਬਿਜ਼ਨਸ ਆ, ਜਿਵੇਂ ਕੋਈ ਡੇਅਰੀ ਫਾਰਮ ਆ, ਗੋਟ ਫਾਰਮਿੰਗ ਆ, ਹੈ ਨਾ, ਤੇ ਤੁਹਾਡੇ ਕੋਲੇ MSME ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਿਹੜਾ ਕਿ ਤੁਸੀਂ ਆਪਣੀ ਇਨਫੋਰਮੇਸ਼ਨ ਦੇ ਵਿੱਚ ਫਿਲ ਕਰ ਸਕਦੇ ਹੋ। ਸੋ ਓਨਲੀ ਤੁਹਾਡੀ ਇਨਫੋਰਮੇਸ਼ਨ ਫਿਲ ਹੋਣੀ ਆ ਤੇ ਜ਼ਿਆਦਾ ਤੁਹਾਡਾ, ਹੈ ਨਾ, ਮਤਲਬ ਕਿ ਜਿਹੜੀ ਜੋਬ ਦੀ ਡਿਟੇਲ ਆ ਨਾ, ਉਹ ਪ੍ਰੋਪਰ ਫਿਲ ਹੋ ਜਾਣੀ ਆ, ਫਿਰ ਤੁਹਾਡੇ ਫੰਡਸ ਵੀ ਹੋ ਜਾਣੇ ਆ। ਤੁਹਾਡੀ ਹੋਟਲ ਦੀ ਸਿਰਫ ਤੁਸੀਂ ਉੱਥੇ ਇਹ ਲਗਾ ਸਕਦੇ ਹੋ ਵੀ ਮੈਂ ਇੱਥੇ ਜਾ ਕੇ ਰਹੂੰਗਾ ਜਾਂ ਰਹੂੰਗੀ, ਹੈ ਨਾ। Then ਤੁਸੀਂ ਨਾਲ ਦੀ ਨਾਲ ਆਪਣਾ ਉੱਥੇ ਉਹਨਾਂ ਦਾ ਫੋਨ ਨੰਬਰ ਵੀ ਫਿਲ ਕਰ ਸਕਦੇ ਹੋ। ਸੋ ਇਹ ਇਨਫੋਰਮੇਸ਼ਨ ਤੁਹਾਨੂੰ ਫਿਲ ਕਰਨੀ ਪਊਗੀ। Then ਤੁਸੀਂ ਆਪਣੀ USA ਦੀ ਜਿਹੜੀ ਫੀਸ ਆ, ਉਹ ਸਬਮਿਟ ਕਰਨੀ ਆ। $185 ਹੁੰਦੇ ਆ ਤੁਹਾਡੇ, ਹੈ ਨਾ। ਉਹ ਤੁਸੀਂ ਜਦੋਂ ਫਿਲ ਕਰੋਗੇ, ਉਸ ਤੋਂ ਬਾਅਦ ਜਿਹੜੀ ਤੁਹਾਡੀ ਅਪੁਆਇੰਟਮੈਂਟ ਆ, ਹੈ ਨਾ, ਉਹ ਬੁੱਕ ਹੋਊਗੀ, ਹੈ ਨਾ। ਸੋ ਅਪਾਇੰਟਮੈਂਟਸ ਕਾਫੀ ਲੇਟ ਮਿਲ ਰਹੀਆਂ ਨੇ, ਉਹਦਾ ਧਿਆਨ ਰੱਖਿਓ ਤੇ ਇਹ ਚੀਜ਼ਾਂ ਦਾ ਖਿਆਲ ਰੱਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ। ਮੈਂ ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਤੁਹਾਡੇ ਲਈ ਬਣਾਉਂਦਾ ਰਹਿਣਾ। ਓਕੇ ਜੀ, ਧੰਨਵਾਦ, ਬਾਏ ਬਾਏ, ਸਤਿ ਸ਼੍ਰੀ ਅਕਾਲ।